ਅੱਜ ਅਸੀਂ ਇੱਥੇ ਪੀਅਨ ਦੇ ਇੰਟਰਵਿਊ ਵਾਸਤੇ ਆਏ ਹਾਂ। ਇੱਥੇ ਕੋਈ 3700 ਦੇ ਕਰੀਬ ਉਮੀਦਵਾਰਾਂ ਨੇ ਅਪਲਾਈ ਕੀਤਾ ਗਾ ਤੇ 8 ਪੋਸਟਾਂ ਪੀਅਨ ਦੀਆਂ। ਤੁਸੀਂ ਦੇਖ ਸਕਦੇ ਹੋ, ਜੋ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ, ਪਹਿਲਾਂ ਕਾਂਗਰਸ ਨੇ ਕਿਹਾ ਸੀ ਘਰ ਘਰ ਨੌਕਰੀ ਦੇਵਾਂਗੇ ਤੇ ਹੁਣ ਇਹਨਾਂ ਨੇ ਵੀ ਕਿਹਾ ਸੀ ਬੇਰੁਜ਼ਗਾਰੀ ਚੱਕ ਦਿਆਂਗੇ। ਪਰ ਬੇਰੁਜ਼ਗਾਰੀ ਚੱਕਣ ਦੀ ਥਾਂ ਤੇ ਤੁਸੀਂ ਦੇਖ ਰਹੇ ਹੋ ਵੀ ਪੀਅਨ ਦੀ ਪੋਸਟ ਵਾਸਤੇ 8 ਪੀਅਨ ਦੀਆਂ ਪੋਸਟਾਂ ਆਈਆਂ। ਐਡੀ ਐਡੀ ਕੁਆਲੀਫਿਕੇਸ਼ਨ ਚੱਕੀ ਫਿਰਦੇ ਆ ਲੋਕ, ਐਮਏ ਬੀਐਡ ਤੁਰੇ ਫਿਰਦੇ ਆ। ਮੇਰੀ ਐਮਏ, ਡਬਲ ਐਮਏ ਬੀਐਡ ਹੈ ਤੇ ਪੀਜੀਡੀਸੀਏ ਕਰੀ ਹੋਈ ਹੈ, ਕੁਆਲੀਫਿਕੇਸ਼ਨ ਹੈ ਸਾਡੀ, ਠੀਕ ਹੈ। ਪਰ ਫਿਰ ਵੀ ਸਾਨੂੰ ਮਜਬੂਰ ਹੋ ਕੇ ਵੀ ਅੱਗੇ ਰੁਜ਼ਗਾਰ ਵਾਸਤੇ ਸਾਨੂੰ ਇੱਥੇ ਆਪਣੀਆਂ ਪੀਅਨ ਦੀ ਪੋਸਟ ਵਾਸਤੇ ਅਪਲਾਈ ਕੀਤਾ ਗਾ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਪਰ ਗੱਲ ਇਹ ਹੈ ਵੀ ਇੰਨਾ ਇੰਨਾ ਪੜ੍ਹ ਲਿਖ ਕੇ ਵੀ ਅਸੀਂ ਇਹੋ ਜਿਹੀਆਂ ਪੋਸਟਾਂ ਤੇ ਅਪਲਾਈ ਕਰ ਰਹੇ ਹਾਂ, ਸਾਨੂੰ ਰੁਜ਼ਗਾਰ ਨਹੀਂ ਦਿਖ ਰਿਹਾ। ਜਦੋਂ ਸਾਡੇ ਮਾਂ ਪਿਓ ਦਾ ਭਵਿੱਖ ਹਨੇਰੇ 'ਚ ਆ, ਸਾਡਾ ਤਾਂ ਹੋਣਾ ਹੀ ਹੋਣਾ, ਸਾਡੇ ਮਾਂ ਪਿਓ ਦਾ ਵੀ, ਕਿਉਂਕਿ ਬਜ਼ੁਰਗ ਹੋ ਰਹੇ ਨੇ, ਉਹਨਾਂ ਨੇ ਸਾਨੂੰ ਇੰਨਾ ਇੰਨਾ ਪੜ੍ਹਾ ਕੇ ਇੱਥੋਂ ਤੱਕ ਪਹੁੰਚਾਇਆ। ਪਰ ਅਸੀਂ ਦੇਖੋ ਵੀ ਪੀਅਨ ਦੀ ਪੋਸਟ ਵਾਸਤੇ ਅਪਲਾਈ ਕੀਤਾ ਗਾ, ਪਰ ਜਿਵੇਂ ਪਿਛਲੇ ਸਰਕਾਰਾਂ ਨੇ ਕੀਤਾ, ਮਾਨ ਸਰਕਾਰ ਵੀ ਉਸੇ ਦੇ ਰਾਹ ਤੇ ਚੱਲੀ ਹੋਈ ਹੈ। ਜਿਹੜੇ ਵੱਡੇ ਵੱਡੇ ਰੁਜ਼ਗਾਰ ਦੇਣ ਦੇ ਵਾਅਦੇ ਕੀਤੇ ਸੀ, ਉਹਨਾਂ ਨੂੰ ਅਗਰ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਰੁਜ਼ਗਾਰ ਗਰੰਟੀ ਐਕਟ ਬਿੱਲ ਬਣਾਇਆ ਜਾਵੇ, ਜਿਹਦੇ ਰਾਹੀਂ ਜਿਹੜੇ ਨੌਜਵਾਨ ਨੇ ਸਾਡੇ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ, ਉਹਨਾਂ ਨੂੰ ਰਜਿਸਟਰ ਕੀਤਾ ਜਾਵੇ ਜਿਵੇਂ ਰਜਿਸਟ੍ਰੇਸ਼ਨ ਹੁੰਦੀ ਸੀਗੀ। ਤੇ ਜਿੰਨਾ ਚਿਰ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਓਨਾ ਚਿਰ ਸਰਕਾਰ ਉਹਨਾਂ ਨੂੰ ਭੱਤਾ ਦੇਵੇ ਤੇ ਉਹਨਾਂ ਨੂੰ ਗੁਜ਼ਾਰੇ ਜੋਗੀ ਜ਼ਿੰਦਗੀ, ਜਿਹੜਾ ਉਹਨਾਂ ਦਾ ਖਰਚਾ ਬਣਦਾ, ਕੋਈ ਜਿਹਾ ਖਰਚਾ ਦਿੱਤਾ ਜਾਵੇ ਤੇ ਕਿਉਂਕਿ ਉਹ ਅੱਗੇ ਪੜ੍ਹ ਕੇ ਆਪਦਾ ਅੱਗੇ ਵੀ ਆਪਦੀ ਕਿਸੇ ਹੋਰ ਜੌਬ ਵਾਸਤੇ ਅਪਲਾਈ ਕਰ ਸਕਣ। ਤੇ ਬੇਰੁਜ਼ਗਾਰਾਂ ਵਾਸਤੇ ਰੁਜ਼ਗਾਰ ਗਰੰਟੀ ਐਕਟ ਕਾਨੂੰਨ ਬਣਨਾ ਚਾਹੀਦਾ, ਜਿਹਦੇ ਨਾਲ ਰੁਜ਼ਗਾਰ ਮਿਲੂਗਾ, ਜਿਹਦੇ ਨਾਲ ਜਿਹੜੇ ਨੌਜਵਾਨ ਨੇ ਉਹ ਉਤਸ਼ਾਹਿਤ ਹੋਣਗੇ ਤੇ ਉਹਨਾਂ ਨੂੰ ਆਪਦੀ ਜ਼ਿੰਦਗੀ ਜਿਉਣ 'ਚ ਸੌਖਾ ਹੋਊ।
ਸੱਤਾ ਹਾਸਲ ਕਰਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਪਹਿਲਾ ਪੈਨ ਜਿਹੜਾ ਬੇਰੁਜ਼ਗਾਰਾਂ ਦੇ ਲਈ ਚੱਲੂਗਾ।
ਤੁਸੀਂ ਦੇਖ ਸਕਦੇ ਹੋ ਬੇਰੁਜ਼ਗਾਰਾਂ ਲਈ ਪੈਨ ਚੱਲਿਆ। ਪਹਿਲਾਂ ਅਸੀਂ ਜਦੋਂ ਟੈਟ ਦਾ ਪੇਪਰ ਕਢਵਾਇਆ ਸੀ, ਉਦੋਂ ਵੀ ਧਰਨੇ ਲਾ ਲਾ ਕੇ, ਡਾਂਗਾਂ ਖਾ ਖਾ ਕੇ ਕਢਵਾਇਆ। ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ 1158 ਜਿਹੜੇ ਸਾਡੇ ਸਹਾਇਕ ਪ੍ਰੋਫੈਸਰ ਸੀ, ਉਹ ਵੱਡੀ ਗਿਣਤੀ ਦੇ ਵਿੱਚ ਆਪ ਉਹਨਾਂ ਦੀ ਕੁੱਟਮਾਰ ਹੋ ਰਹੀ ਹੈ, ਜਾ ਰਹੇ ਨੇ। ਈਟੀਟੀ ਵਾਲੇ, ਟੈਟ ਪਾਸ ਵਾਲੇ, ਬੀਐਡ ਵਾਲੇ, ਤੀਜੇ ਦਿਨ ਜਾ ਕੇ ਜਿਹੜਾ ਇਹਨਾਂ ਦੇ ਲਾਠੀ ਚਾਰਜ ਹੁੰਦਾ ਗਾ, ਕਿਤੇ ਪ੍ਰੋਗਰਾਮ ਕਰਦੇ ਨੇ। ਤੇ ਰੁਜ਼ਗਾਰ ਤੇ ਜਿਹੜਾ ਕਹਿੰਦੇ ਹਰਾ ਪੈਨ ਚੱਲੂਗਾ, ਹਰਾ ਪੈਨ ਇਹ ਕਿਤੇ ਨਹੀਂ ਚੱਲ ਰਿਹਾ। ਹਰਾ ਪੈਨ ਇਹਨਾਂ ਆਪਦੀਆਂ ਨੌਕਰੀਆਂ ਵਾਸਤੇ ਚੱਲ ਰਿਹਾ, ਆਪਦੇ ਲੋਕਾਂ ਵਾਸਤੇ ਚੱਲ ਰਿਹਾ, ਨਾ ਕਿ ਸਾਡੇ ਲੋਕਾਂ ਵਾਸਤੇ, ਸਾਡੇ ਬੇਰੁਜ਼ਗਾਰ ਨੌਜਵਾਨਾਂ ਵਾਸਤੇ ਚੱਲ ਰਿਹਾ।
ਹਾਂਜੀ ਬਾਈ ਜੀ, ਮੇਰਾ ਪਿੰਡ ਢੈਪੀ ਆ, ਡਿਸਟ੍ਰਿਕਟ ਮਾਨਸਾ ਹੈ ਤੇ ਅਸੀਂ ਮੇਰੀ ਸਟੱਡੀ ਕਰੀ ਹੋਈ ਆ, ਐਮਏ ਬੀਐਡ ਕਰੀ ਹੋਈ ਆ। ਬੰਨਾ ਅਧਿਆਪਕ ਸੀਗਾ ਅਸੀਂ, ਯੋਗਤਾ ਅਸੀਂ ਅਧਿਆਪਕ ਬਣਨ ਦੀ ਰੱਖਦੇ ਹਾਂ ਤੇ ਸਾਨੂੰ ਮਜਬੂਰ ਹੋ ਕੇ, ਸਰਕਾਰ ਦੀਆਂ ਗੰਦੀਆਂ ਨੀਤੀਆਂ ਕਾਰਨ ਮਜਬੂਰ ਹੋ ਕੇ ਪੀਅਨ ਦੀ ਪੋਸਟ ਲਈ ਅਪਲਾਈ ਕਰਕੇ ਇੰਟਰਵਿਊਆਂ ਦੇਣੀਆਂ ਪੈ ਰਹੀਆਂ ਨੇ, ਕਿਉਂਕਿ ਯੋਗਤਾ ਰੱਖਦੇ ਹਾਂ ਅਧਿਆਪਕ ਬਣਨ ਦੀ, ਸਰਕਾਰ ਪੋਸਟਾਂ ਹੀ ਨਹੀਂ ਦੇ ਰਹੀ ਅਧਿਆਪਕਾਂ ਨੂੰ ਰੱਖਣ ਵਾਸਤੇ, ਅਸਾਮੀਆਂ ਨਹੀਂ ਦੇ ਰਹੀ। ਮਜਬੂਰਨ ਹੁਣ ਸਾਨੂੰ ਪੀਅਨ ਦੀਆਂ ਪੋਸਟਾਂ ਭਰਨੀਆਂ ਪੈ ਰਹੀਆਂ, ਇੰਟਰਵਿਊਆਂ ਦੇਣੀਆਂ ਪੈ ਰਹੀਆਂ ਨੇ।
ਸਰਕਾਰ ਕਹਿੰਦੀ ਵੀ ਸਾਡਾ ਪਹਿਲਾ ਪੈਨ ਜਿਹੜਾ ਬੇਰੁਜ਼ਗਾਰਾਂ ਲਈ ਚੱਲੂਗਾ।
ਸਰਕਾਰ ਕਹਿੰਦੀ ਸੀ ਸਾਡਾ ਪਹਿਲਾ ਪੈਨ ਹੈ ਵੀ ਹਰਾ ਪੈਨ ਮੇਰਾ ਬੇਰੁਜ਼ਗਾਰਾਂ ਲਈ ਚੱਲੂਗਾ, ਬੇਰੁਜ਼ਗਾਰਾਂ ਨੂੰ ਭਰਤੀ ਕਰਾਂਗੇ, ਅਧਿਆਪਕਾਂ ਨੂੰ ਭਰਤੀ ਕਰਾਂਗੇ, ਜਿੰਨੀਆਂ ਖਾਲੀ ਪਈਆਂ ਨੇ ਅਸਾਮੀਆਂ ਸਾਰੀਆਂ ਭਰਾਂਗੇ। ਪਰ ਹੁਣ ਲੱਗਦਾ ਇਹ ਹੈ ਵੀ ਸਰਕਾਰ ਨੂੰ 3 ਸਾਲ ਹੋ ਗਏ, ਧਿਆਨ ਦੇਣਾ ਚਾਹੀਦਾ ਹੈ, ਨਹੀਂ ਬੇਰੁਜ਼ਗਾਰੀ ਵੱਧਦੀ ਜਾਂਦੀ ਹੈ ਦਿਨੋਂ ਦਿਨੀ, ਬਾਅਦ 'ਚ ਔਖਾ ਹੋ ਜੂ।
ਪਹਿਲਾਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮਾਨਸਾ ਵਿਖੇ ਪੀਅਨ ਦੀ ਭਰਤੀ ਦੇਖਣ ਆਏ ਆਂਗੇ। ਮੇਰੀ ਕੁਆਲੀਫਿਕੇਸ਼ਨ ਹੈ ਜੀ, ਬੀਏ ਕੀਤੀ ਹੋਈ ਹੈ। ਮੇਰਾ ਡਿਪਲੋਮਾ ਵੀ ਆਰਟ ਐਂਡ ਕਰਾਫਟ ਦਾ। ਹੁਣ ਮੈਂ ਬੀਐਡ ਕਰੀ ਜਾਂਦਾ ਤੇ ਸਾਨੂੰ ਮਜਬੂਰਨ ਪੀਅਨ ਦੀ ਭਰਤੀ ਦੇਖਣੀ ਪੈ ਰਹੀ ਹੈ ਤਾਂ ਕਿ ਅਸੀਂ ਵੀ ਅੱਗੇ ਵੱਧ ਸਕੀਏ, ਅੱਗੇ ਕੁਝ ਕਰ ਸਕੀਏ। ਸਾਡੀਆਂ ਆਰਟ ਐਂਡ ਕਰਾਫਟ ਦੀਆਂ ਵੀ ਭਰਤੀ ਬਹੁਤ ਚਿਰ ਤੋਂ ਰੁਕੀ ਪਈ ਆ। ਭਗਵੰਤ ਮਾਨ ਜੋ ਕਿ ਮੁੱਖ ਮੰਤਰੀ ਸਾਹਿਬ ਬਹੁਤ ਬਹੁਤ ਵੱਡੇ ਵੱਡੇ ਵਾਅਦੇ ਕਰ ਚੁੱਕਿਆ, ਪਰ ਉਹ ਵਾਅਦਿਆਂ ਤੋਂ ਨਾਕਾਮ ਹੋਇਆ। ਜਿਹੜੀਆਂ ਉਹਨੇ ਕਿਹਾ ਸੀਗਾ, ਪੁਲਿਸ ਦੀਆਂ ਭਰਤੀਆਂ ਵੀ ਉਹਨੇ ਕਿਹਾ ਸੀ ਵੀ ਅਸੀਂ ਇਕੱਠੀ ਭਰਤੀ ਕੱਢਾਂਗੇ, ਪਰ ਇਕੱਠੀ ਭਰਤੀ ਨਹੀਂ ਕੱਢੀ ਗਈ।